ਅੱਜ ਅਸੀਂ ਇੱਥੇ ਦੱਸਣਾ ਚਾਹੁੰਦੇ ਹਾਂ ਕਿ ਸਾਨੂੰ ਕੰਪਲੇਂਟ ਰਿਸੀਵ ਹੋਈ ਸੀ ਇੱਕ ਜਸਪਾਲ ਸਿੰਘ ਤੋਂ, ਜਿਹੜੇ ਰੈਜ਼ੀਡੈਂਟ ਆਫ ਬਟਾਲਾ, ਹਾਲ ਵਾਸੀ ਟਾਂਡੇ ਦੇ ਰਹਿਣ ਵਾਲੇ ਆ। ਇਹ ਵਾਕਿਆ ਇੰਝ ਹੋਇਆ ਸੀ ਕਿ ਉਹਨਾਂ ਨੂੰ ਫੋਨ ਆਇਆ ਕੁਝ ਦਿਨ ਪਹਿਲਾਂ। ਉਹਨਾਂ ਨੂੰ ਇੱਕ ਲੇਡੀ ਨੇ ਕਿਹਾ ਕਿ ਤੁਸੀਂ ਮੇਰਾ ਪਹਿਲਾਂ ਵੀ ਰਾਜ਼ੀਨਾਮਾ ਕਰਾਇਆ ਸੀ ਅਤੇ ਮੇਰਾ ਇੱਕ ਵਾਰ ਦੁਬਾਰਾ ਰਾਜ਼ੀਨਾਮਾ ਕਰਾਓ। ਉਹਨਾਂ ਨੇ ਪੁੱਛਿਆ, ਕੌਣ ਹੋ ਤੁਸੀਂ? ਲੇਡੀ ਨੇ ਕਿਹਾ ਕਿ ਤੁਸੀਂ ਇੱਥੇ ਸੋ ਐਂਡ ਸੋ ਪਲੇਸ 'ਤੇ ਆ ਜਾਓ। ਉਹ ਫਿਰ ਜਦ ਸਾਡੇ ਕੰਪਲੇਨੈਂਟ ਪਹੁੰਚੇ ਇੱਥੇ ਅਲਫਾ ਮਾਲ ਦੇ ਨੇੜੇ ਇੱਕ ਜਗ੍ਹਾ 'ਤੇ, ਅਤੇ ਲੇਡੀ ਔਰ ਉਹਨਾਂ ਦੇ ਨਾਲ ਇੱਕ ਹੋਰ ਇੰਡੀਵਿਜੂਅਲ ਸੀ, ਉਹ ਉਹਨਾਂ ਨੂੰ ਇੱਕ ਕਮਰੇ 'ਚ ਲੈ ਗਏ, ਅੰਦਰੋਂ ਕੁੰਡੀ ਲਾ ਦਿੱਤੀ। ਜਦ ਕੰਪਲੇਨੈਂਟ ਨੇ ਓਬਜੈਕਟ ਕੀਤਾ ਤਾਂ ਫਿਰ ਉਹ ਦੋ ਤਿੰਨ ਹੋਰ ਬੰਦੇ ਲੈ ਆਏ, ਦੋ ਤਿੰਨ ਲੇਡੀਜ਼ ਵੀ ਲੈ ਆਏ ਅਤੇ ਉਹਨਾਂ ਨੂੰ ਥਰੈਟਨ ਕਰਨ ਲੱਗੇ। ਇਹਦੇ ਨਾਲ ਹੀ ਇਹ ਲੇਡੀਜ਼ ਨੇ, ਬੰਦਿਆਂ ਨੇ ਇਹਨਾਂ ਦੇ ਵੀ, ਕੰਪਲੇਨੈਂਟ ਦੇ ਵੀ ਕੱਪੜੇ ਲਾਹ ਤੇ, ਲੇਡੀਜ਼ ਨੇ ਆਪਣੇ ਵੀ ਲਾਹ ਤੇ ਅਤੇ ਓਬਜੈਕਸ਼ਨੇਬਲ ਨਿਊਡ ਪਿਕਚਰਸ ਔਰ ਵੀਡੀਓਜ਼ ਬਣਾਉਣ ਲੱਗ ਗਏ ਔਰ ਉਹ ਵੀਡੀਓਜ਼ ਦਿਖਾ ਕੇ ਇਹਨਾਂ ਨੂੰ ਥਰੈਟਨ ਕਰਨ ਕਰਨ ਲੱਗ ਗਏ ਅਤੇ ਐਕਸਟੋਰਟ ਕਰਨ ਲੱਗ ਗਏ। ਇਹਦੇ 'ਚ ਇਹੋ ਜਿਹਾ ਵੀ ਇੱਕ ਬੰਦਾ ਸੀ ਜਿਹੜਾ ਪੁਲਿਸ ਯੂਨੀਫਾਰਮ ਵਿੱਚ ਸੀ ਔਰ ਆਪਣੇ ਆਪ ਨੂੰ ਪੰਜਾਬ ਪੁਲਿਸ ਦਾ ਥਾਣੇਦਾਰ ਦੱਸ ਰਿਹਾ ਸੀ। ਉਹ ਫਿਰ ਜਦ ਕੰਪਲੇਨੈਂਟ ਤੋਂ ਪੈਸੇ ਮੰਗੇ ਗਏ, ਉਹਨਾਂ ਨੇ ਮੌਕੇ 'ਤੇ ਉਹਨਾਂ ਕੋਲ ਜਿੰਨੇ ਪੈਸੇ ਸੀ ਉਹ ਦੇ ਦਿੱਤੇ ਅਤੇ ਕੁੱਲ ਗੱਲਬਾਤ ਚਾਰ ਲੱਖ 'ਤੇ ਨਿਬੜੀ। ਅਤੇ ਫਿਰ ਉਹਨਾਂ ਨੇ ਕੁਛ ਦਿਨਾਂ ਦਾ ਟਾਈਮ ਮੰਗਿਆ ਔਰ ਕਿਹਾ ਕਿ ਮੈਂ ਕੁਝ ਦਿਨਾਂ ਬਾਅਦ ਤੁਹਾਨੂੰ ਬਾਕੀ ਪੈਸੇ ਦੇ ਦਾਂਗਾ। ਇੰਨੀ ਦੇਰ ਵਿੱਚ ਕੰਪਲੇਨੈਂਟ ਨੇ ਪੁਲਿਸ ਨਾਲ ਗੱਲਬਾਤ ਕਰ ਲਈ, ਸਾਨੂੰ ਇਨਫੋਰਮ ਕੀਤਾ ਕਿ ਉਹਨਾਂ ਨਾਲ ਇੰਝ ਹੋਇਆ, ਅਤੇ ਪੁਲਿਸ ਨੇ ਟਰੈਪ ਲਾ ਕੇ ਕੁੱਲ ਬਾਰਾਂ ਇੰਡੀਵਿਜੂਅਲਸ ਨੂੰ ਅਰੈਸਟ ਕਰਿਆ, ਜਿਹੜੇ ਵੱਖ-ਵੱਖ ਜਗ੍ਹਾ ਤੋਂ ਹੈ। ਤਿੰਨ ਮਕਬੂਲਪੁਰੇ ਦੇ ਹੈ, ਤਿੰਨ ਜਲੰਧਰ ਦੇ ਰਹਿਣ ਵਾਲੇ ਹੈ, ਦੋ ਗੁਰਦਾਸਪੁਰ ਦੇ ਹੈ, ਇੱਕ ਹੁਸ਼ਿਆਰਪੁਰ ਦਾ ਹੈ ਅਤੇ ਦੋ ਹੋਰ ਅੰਮ੍ਰਿਤਸਰ ਤੋਂ ਹੋਰ ਜਗ੍ਹਾ ਤੋਂ ਹੈ, ਇੱਕ ਮਾਨਸਾ ਤੋਂ ਵੀ ਹੈ। ਇਹਦੇ ਵਿੱਚ ਲੇਡੀਜ਼ ਵੀ ਅਰੈਸਟ ਕੀਤੀਆਂ ਗਈਆਂ ਅਤੇ ਇੱਕ ਥਰਟੀ ਸਿਕਸ I R B the A S I we arrest ਹੋਇਆ। ਇਹਦੇ ਲਈ ਮਕਬੂਲਪੁਰੇ ਥਾਣੇ ਵਿੱਚ ਇੱਕ ਸੌ ਅੱਠ number F I R register ਕੀਤਾ, ਜਿਹਦੇ ਵਿੱਚ ਸਾਰੇ ਇੰਡੀਵਿਜੂਅਲਸ ਅਰੈਸਟ ਹੋਏ ਆ under sections of criminal intimidation, conspiracy, kidnapping, extortion ਔਰ ਆਰਗੇਨਾਈਜ਼ਡ ਕ੍ਰਾਈਮ। ਇਹਦੇ ਨਾਲ ਅਸੀਂ ਇਹ ਵੀ ਦੱਸਣਾ ਚਾਹਾਂਗੇ ਕਿ ਇਹ ਇਹਨਾਂ ਦਾ ਆਰਗੇਨਾਈਜ਼ਡ ਗੈਂਗ ਹੈ, ਜਿਹੜੇ ਇਹੋ ਜਿਹੇ ਇਨੋਸੈਂਟ ਲੋਕਾਂ ਨੂੰ ਪਹਿਲਾਂ ਸੱਦਦੇ ਹੈ, ਉਹਨਾਂ ਨੂੰ ਫਿਰ ਅਬਡਕਟ ਕਰਕੇ ਕਿਸੇ ਜਗ੍ਹਾ ਬੰਦ ਕਰਕੇ ਉਹਨਾਂ ਦੀ ਓਬਜੈਕਸ਼ਨੇਬਲ ਵੀਡੀਓਜ਼ ਜਾਂ ਫੋਟੋਜ਼ ਕਲਿੱਕ ਕਰਕੇ ਉਹਨਾਂ ਤੋਂ ਰੈਂਸਮ ਡਿਮਾਂਡ ਕਰਦੇ ਹੈ, ਫਿਰੌਤੀ ਮੰਗਦੇ ਹੈ। ਅਤੇ ਇਹਨਾਂ ਨੇ ਜਿੰਨੀ ਸਰਸਰੀ ਪੁੱਛਗਿੱਛ ਤੋਂ, ਪ੍ਰੀਲਿਮਿਨਰੀ ਇਨਕੁਆਇਰੀ ਤੋਂ ਪਤਾ ਚੱਲਿਆ ਹੈ ਕਿ ਹੋਰ ਵੀ ਇਹੋ ਜਿਹੇ ਕਈ ਕੇਸਿਸ ਇਹਨਾਂ ਨੇ ਕੀਤੇ ਹੈ ਜਿੱਥੇ ਇਹਨਾਂ ਨੇ ਪੈਸੇ ਡਿਮਾਂਡ ਕੀਤੇ ਹੈ, ਅਤੇ ਇਹਨਾਂ ਦਾ ਹੁਣ ਰਿਮਾਂਡ ਲੈ ਕੇ ਫਰਦਰ ਇਨਵੈਸਟੀਗੇਸ਼ਨ ਕੀਤੀ ਜਾਏਗੀ। ਇਹਨਾਂ ਦੇ ਗਿਰੋਹ ਵਿੱਚ ਹੋਰ ਕਿੰਨੇ ਬੰਦੇ ਹੈ, ਹੋਰ ਇਹੋ ਜਿਹੇ ਕਿੰਨੇ ਕ੍ਰਾਈਮ ਕੀਤੇ ਹੈ, ਉਹ ਪਤਾ ਕੀਤਾ ਜਾਏਗਾ।
ਮੈਡਮ, ਇਹਦੇ ਵਿੱਚ ਡਾਕਟਰ ਸੀ, ਉਹਨਾਂ ਕੋਲ ਸੱਠ ਲੱਖ ਰੁਪਏ ਲਿਆ ਸੀ ਇਹਦਾ।
ਉਹ ਤਫਤੀਸ਼ ਦਾ ਹਿੱਸਾ ਹੈ ਜੀ, ਅਸੀਂ ਵੈਰੀਫਾਈ ਕਰ ਰਹੇ ਹਾਂ।
ਮੈਡਮ, ਥਾਣੇਦਾਰ ਦਾ ਕੀ ਸਾਰਾ ਵਾਕਿਆ?
ਇਹ ਇਨ ਜਿੰਨਾ ਪ੍ਰੀਲਿਮਿਨਰੀ ਇਨਕੁਆਇਰੀ ਤੋਂ ਪਤਾ ਚੱਲਿਆ ਹੈ ਜੀ, ਇਹੀ ਗੈਂਗ ਦਾ ਹਿੱਸਾ ਹੈ। ਬਾਕੀ ਅਸੀਂ ਜਿਵੇਂ ਕਿਹਾ ਕਿ ਰਿਮਾਂਡ ਲੈ ਕੇ ਅਸੀਂ ਫਰਦਰ ਇਨਵੈਸਟੀਗੇਟ ਕਰ ਰਹੇ ਹਾਂ ਜੀ।
ਮੈਮ, ਜਿਹੜੇ ਬਾਰਾਂ ਜਣੇ ਫੜੇ, ਸਾਰੇ ਇੱਕੋ ਹੀ ਗਰੋਹ ਦੇ ਮੈਂਬਰ ਨੇ?
ਬਿਲਕੁਲ ਜੀ, ਇਹ ਆਪਸ ਵਿੱਚ ਮਿਲੇ ਜੁਲੇ ਹੀ ਹੈ। ਕੁਝ ਨੇ ਕ੍ਰਾਈਮ ਇੱਥੇ ਕੀਤਾ ਹੈ, ਕੁਝ ਪਹਿਲਾਂ ਇਨਸੀਡੈਂਟ ਇੱਕ ਅੱਧੀ ਹੋਰ ਜਗ੍ਹਾ ਵੀ ਇਹਨਾਂ ਨੇ ਕੀਤਾ ਇਹੋ ਜਿਹਾ ਸਿਮਿਲਰ ਲਾਈਨਸ ਤੇ।
ਕੁਝ ਲੋਕਾਂ ਨੇ ਪਹਿਲਾਂ ਵੀ ਮਾਮਲੇ ਦਰਜ ਹੋਏ ਨੇ।
ਇਹਨਾਂ ਚੋਂ ਦੋ ਬੰਦਿਆਂ ਤੇ ਮਾਮਲੇ ਦਰਜ ਹਨ, ਜਿਨ੍ਹਾਂ ਚੋਂ ਇੱਕ ਆਲਰੇਡੀ ਫੜਿਆ ਗਿਆ ਤਿੰਨ ਸੌ ਉਣਾਸੀ ਬੀ ਦਾ ਹੈ, ਇੱਕ ਹੋਰ ਇੰਡੀਵਿਜੂਅਲ ਤੇ ਦਰਜ ਹੈ ਜੀ।
ਮਹਿਲਾਵਾਂ ਦੇ ਵਿੱਚ ਮਾਸਟਰਮਾਈਂਡ ਕੌਣ ਹੈ ਮੈਡਮ, ਇਹਦੇ ਵਿੱਚ ਜਿਹੜਾ ਪੂਰਾ ਰੈਕਟ ਚਲਾ ਰਿਹਾ ਜੀ?
ਇਹ ਪੁੱਛਗਿੱਛ ਦੇ ਬੇਸਿਸ ਤੇ ਅਸੀਂ ਪਤਾ ਕਰਾਂਗੇ ਜੀ।
ਉਹਦੀ ਗ੍ਰਿਫਤਾਰੀ ਹੋਣੀ ਹੈ ਜੀ ਅਜੇ?
ਇਹ ਇਹਦੇ ਚੋਂ ਜੀ ਕੁਝ ਗ੍ਰਿਫਤਾਰ ਹੋ ਗਏ ਹੈ, ਕੁਝ ਹੋਣੇ ਰਹਿੰਦੇ ਹੈ ਜੀ।
ਉਹਨਾਂ ਦੀ ਛਾਪੇਮਾਰੀ ਕੀਤੀ ਜਾ ਰਹੀ ਹੈ ਜੀ ਟੀਮਾਂ ਦੇ?
ਬਿਲਕੁਲ ਬਿਲਕੁਲ ਜੀ, ਅਸੀਂ ਸਾਰੇ ਫੜਾਂਗੇ।
ਮੈਮ, ਜਿਸ ਤਰ੍ਹਾਂ ਇਹ ਅਲੱਗ-ਅਲੱਗ ਥਾਵਾਂ ਤੋਂ ਹੈ, ਇਹ ਆਪਸ ਵਿੱਚ ਮਿਲੇ ਕਿਸ ਤਰੀਕੇ ਸੇ?
ਇਹ ਜੀ ਅਸੀਂ ਮੈਂ ਕਿਹਾ ਹੈ ਕਿ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਕੀਤੀ ਹੈ, ਬਾਕੀ ਇਹਨਾਂ ਦਾ ਰਿਮਾਂਡ ਲੈ ਕੇ ਫਰਦਰ ਪੁੱਛਗਿੱਛ ਕਰਾਂਗੇ ਕਿ ਇਹਨਾਂ ਨੇ ਗਰੁੱਪ ਕਿਵੇਂ ਫਾਰਮ ਕੀਤਾ, ਕਿਵੇਂ ਇੱਕ ਦੂਜੇ ਨੂੰ ਜਾਣਦੇ ਸੀ। ਮਾੜੀ ਸ਼ਖਸੀਅਤ ਵਾਲੇ ਬੰਦੇ ਸੀ, ਤਾਂ ਹੀ ਇਹੋ ਜਿਹੇ ਇਕੱਠੇ ਹੋ ਕੇ ਕ੍ਰਾਈਮ ਕਰ ਰਹੇ ਸੀ।
ਕਿੰਨੇ ਸਮੇਂ ਤੋਂ ਕੰਮ ਕਰ ਰਹੇ ਨੇ ਮੈਡਮ ਇਹ?
ਜਿੰਨਾ ਕੁ ਪਤਾ ਚੱਲਿਆ ਹੈ ਜੀ, ਹੋ ਗਿਆ ਕੁਝ ਸਮਾਂ ਹੋ ਗਿਆ ਹੈ, ਕਿਉਂਕਿ ਪਹਿਲਾਂ ਵੀ ਇਨਸੀਡੈਂਟਸ ਪਤਾ ਚੱਲੇ ਹੈ ਜੋ ਇਹਨਾਂ ਨੇ ਕੀਤੇ ਇਹੋ ਜਿਹੇ।
ਜਗ੍ਹਾ ਕਿਹੜੀ ਇਹਨਾਂ ਦੇ ਵੱਲੋਂ ਮੈਡਮ ਰੱਖੀ ਗਈ ਹੈ ਜਿਹਦੇ ਉੱਪਰ ਸਾਰਾ ਕੁਝ ਬੁਲਾ ਕੇ ਕੰਮ ਕਰਵਾਇਆ ਜਾ ਰਿਹਾ ਜਿਹੜਾ?
ਇਹ ਵੱਖ-ਵੱਖ ਜਗ੍ਹਾ ਤੇ ਕਰਦੇ ਆ ਜੀ। ਕੁਝ ਇੱਥੇ, ਜਿਵੇਂ ਅੱਜ ਜਿਹੜਾ ਸਾਡਾ ਕੇਸ ਅੰਮ੍ਰਿਤਸਰ ਵਿੱਚ ਹੋਇਆ, ਇੱਕ ਕੇਸ ਇਹੋ ਜਿਹਾ ਸਿਮਿਲਰ ਲਾਈਨਸ ਵਿੱਚ ਹੋਰ ਸ਼ਹਿਰ ਚੋਂ ਵੀ ਪਤਾ ਚੱਲਿਆ ਤੇ ਉਹੀ ਅਸੀਂ ਪਤਾ ਕਰ ਰਹੇ ਹਾਂ।
ਰਿਕਵਰੀ ਕੀ ਹੋਈ ਹੈ
ਮੈਮ, ਪੂਰੇ ਪੰ-
ਮੈਮ, ਹੋਰ ਵੀ ਮੈਂ ਹੋਰ ਵੀ ਮਹਿਲਾਵਾਂ ਇਹਨਾਂ ਦੇ ਵਿੱਚ ਅਹ, ਲੱਗਦਾ ਕਿ ਨਾਲ ਹੋਰ ਕੋਈ?
ਮੈਮ?
ਹਾਂਜੀ ਹਾਂਜੀ ਬਿਲਕੁਲ, ਹੋਰ ਮਹਿਲਾਵਾਂ ਵੀ ਹੈ ਜੀ।
ਮੈਮ, ਰਿਕਵਰ ਕੀਤਾ ਗਿਆ ਕੁਛ?
ਹਾਂਜੀ, ਇਹਦੇ ਚੋਂ ਥਰਟੀ ਸਿਕਸ ਥਾਊਸੈਂਡ ਕੈਸ਼ ਰਿਕਵਰ ਹੋਇਆ, ਪੰਦਰਾਂ ਮੋਬਾਈਲ ਫੋਨ ਹੋਏ ਹੈ, ਤਿੰਨ ਕਾਰਸ ਹੋਈ ਹੈ ਔਰ fake I I cards recover ਹੋਏ ਜੀ।
ਮੈਮ, ਪੁਲਿਸ ਵਾਲੇ ਦੀ ਕੀ ਭੂਮਿਕਾ ਸੀ?
ਮੈਂ ਮੌਕੇ ਤੇ ਕਿੰਨੇ ਬੰਦੇ ਗ੍ਰਿਫਤਾਰ ਕੀਤੇ ਗਏ?
ਮੇਨ ਤੌਰ ਤੇ ਪੁਲਿਸ ਵਾਲੇ ਦੀ ਕੀ ਭੂਮਿਕਾ ਸੀ?
ਪੁਲਿਸ ਵਾਲਾ ਅਸੀਂ ਜੀ ਪੁੱਛਗਿੱਛ ਕਰ ਰਹੇ ਹਾਂ, ਬਟ ਜਿੰਨਾ ਕੁ ਪਤਾ ਚੱਲਿਆ, ਆਪਣੀ ਯੂਨੀਫਾਰਮ ਦਾ ਨਾਜਾਇਜ਼ ਫਾਇਦਾ ਉਠਾ ਕੇ ਉਹ ਐਕਸਟੋਰਸ਼ਨ ਵਿੱਚ ਹੀ ਇਹਨਾਂ ਦੀ ਮਦਦ ਕਰਦੇ ਸੀ।
ਤੇ ਉਹਦੇ 'ਚ ਇਹਦੀ ਵਾਈਫ ਵੀ ਇਨਵੋਲਵ ਹੈ ਇਸ ਪੁਲਿਸ ਵਾਲੇ ਦੀ?
ਪਤਾ ਕਰ ਰਹੇ ਹਾਂ ਜੀ, ਇਨਵੈਸਟੀਗੇਸ਼ਨ ਦਾ ਹਿੱਸਾ।
ਮੈਂ ਪਹਿਲੇ ਦਿਨ ਕਿੰਨੇ ਬੰਦੇ ਅਰੈਸਟ ਹੋਏ ਸੀ ਜਦੋਂ ਇਹ ਫੜੇ ਗਏ ਸੀ ਪਹਿਲੇ ਦਿਨ?
ਪਹਿਲੇ ਦਿਨ ਕਿੰਨੇ ਹੋਏ ਸੀ ਅਮਨਜੋਤ? ਪੰਜ। ਪਹਿਲੇ ਦਿਨ ਪੰਜ ਹੋਏ ਸੀ ਜੀ, ਫਿਰ ਅਸੀਂ ਬਾਅਦ 'ਚ ਸੱਤ ਹੋਰ ਕੀਤਾ।
ਮੈਮ, ਕਿੰਨਾ ਕੁ ਕਾਮਯਾਬੀ ਹੈ, ਕਿਉਂਕਿ ਸਾਨੂੰ ਦੱਸਿਆ ਪੂਰੇ ਪੰਜਾਬ 'ਚ ਨੈਟਵਰਕ ਚੱਲਦਾ ਸੀ।
ਬਿਲਕੁਲ ਜੀ, ਅਸੀਂ ਜਿਵੇਂ ਦੇਖ ਹੀ ਪਾ ਰਹੇ ਹਾਂ, ਮਾਨਸਾ ਤੋਂ ਲੈ ਕੇ ਹੁਸ਼ਿਆਰਪੁਰ, ਗੁਰਦਾਸਪੁਰ, ਜਲੰਧਰ, ਸਾਰੇ ਜਗ੍ਹਾ ਦੇ ਹੈ। ਤਾਂ ਅਸੀਂ ਇਹੀ ਲਿੰਕ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕਿੰਨੇ ਸ਼ਹਿਰਾਂ 'ਚ ਇਹਨਾਂ ਨੇ ਇਹੋ ਜਿਹੇ ਕ੍ਰਾਈਮ ਕੀਤੇ ਹੈ।
ਮੈਮ ਮੈਮ।
ਹੋਰ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ? ਬਹੁਤ ਸਾਰੇ ਲੋਕ ਨੇ ਜਿਹੜੇ ਹਜੇ ਸਾਹਮਣੇ ਨਹੀਂ ਆਏ ਜੀ, ਉਹਨਾਂ ਨੂੰ ਕੀ ਤੁਸੀਂ ਆਪਣੇ ਵੱਲੋਂ ਕਹਿਣਾ ਚਾਹੁੰਦੇ ਹੋ?
ਅਸੀਂ ਜੀ ਇਹੀ ਕਹਿਣਾ ਚਾਹਾਂਗੇ, ਅਸੀਂ ਸਮਝਦੇ ਹਾਂ ਕਿ ਇਹ ਐਮਬੈਰਸਿੰਗ ਔਰ ਹਿਊਮਿਲੀਏਟਿੰਗ ਹੋ ਜਾਂਦਾ ਕਿਸੇ ਵੀ ਬੰਦੇ ਲਈ ਜਦ ਉਹਨਾਂ ਨਾਲ ਇਹੋ ਜਿਹਾ ਹੁੰਦਾ ਹੈ, ਬਟ ਜਿਵੇਂ ਇਹ ਇੰਡੀਵਿਜੂਅਲ ਨੇ ਬਹੁਤ ਕਰੇਜ ਦਿਖਾਉਂਦੇ ਹੋਏ, ਬਹਾਦਰੀ ਦਿਖਾਉਂਦੇ ਹੋਏ ਪੁਲਿਸ ਨੂੰ ਅਪਰੋਚ ਕੀਤਾ, ਤਾਂ ਅਸੀਂ ਇਹ ਗਰੋਹ ਦਾ ਪਰਦਾਫਾਸ਼ ਵੀ ਕੀਤਾ, ਇਹਨਾਂ 'ਚੋਂ ਫੜ ਵੀ ਲਏ ਆ ਬਾਰਾਂ ਇੰਡੀਵਿਜੂਅਲਸ। ਅਸੀਂ ਇਹੀ ਕਹਾਂਗੇ ਕਿ ਤੁਹਾਡੇ ਨਾਲ ਜੇ ਕੁਝ ਵੀ ਇਹੋ ਜਿਹਾ ਹੁੰਦਾ ਹੈ, ਕੋਈ ਵੀ ਐਕਸਟੋਰਟ ਕਰਨ ਦੀ ਕੋਸ਼ਿਸ਼ ਕਰਦਾ ਹੈ, ਤਾਂ ਕਾਈਂਡਲੀ ਪੁਲਿਸ ਨੂੰ ਅਪਰੋਚ ਕਰੋ। ਸਾ ਸਾਡੀ ਪੁਲਿਸ ਟੀਮ ਬਹੁਤ ਇਫੈਕਟਿਵ ਹੈ। ਇੱਥੇ ਵੀ ਐਸ ਐਚ ਓ ਮਕਬੂਲਪੁਰਾ ਅਮਨਜੋਤ ਨੇ, ਏ ਸੀ ਪੀ ਈਸਟ ਸ਼ੀਤਲ ਨੇ ਬਹੁਤ ਕੁਇਕ ਰਿਐਕਟ ਕਰਦੇ ਹੋਏ ਸਾਰੇ ਬੰਦਿਆਂ ਨੂੰ ਫੜ ਲਿਆ ਜੀ।
ਪੈਸਿਆਂ ਦੀ ਕਿੰਨੀ ਡਿਮਾਂਡ ਕੀਤੀ ਜਾਂਦੀ ਮੈਡਮ ਇਹਨਾਂ ਦੇ ਵੱਲੋਂ, ਵੱਖ-ਵੱਖ ਜਿਹੜੇ ਲੋਕ ਇਹਨਾਂ ਦੇ ਕੋਲ ਪਹੁੰਚਦੇ ਨੇ?
ਇਹਨਾਂ ਤੋਂ ਲੱਖਾਂ ਦੀ ਡਿਮਾਂਡ ਕੀਤੀ ਜਾਂਦੀ ਹੈ ਜੀ, ਲੱਖਾਂ ਦੀ ਡਿਮਾਂਡ ਕੀਤੀ ਜਾਂਦੀ ਹੈ।
ਮੈਮ ਜੀ, ਹੁਣ ਤੱਕ ਦੇ ਕਿੰਨੇ ਜੈਂਟਸ, ਕਿੰਨੀਆਂ ਲੇਡੀਜ਼ ਜਿਹੜੇ ਆ ਮਹਿਲਾਵਾਂ ਫੜੀਆਂ ਗਈਆਂ?
ਇਹਦੇ ਚੋਂ ਤਿੰਨ ਲੇਡੀਜ਼ ਹੈ, ਚਾਰ ਲੇਡੀਜ਼ ਹੈ ਜੀ ਤੇ ਅੱਠ ਜੈਂਟਸ ਹੈ।
ਚਾਰ ਲੇਡੀਜ਼।
ਮੈਮ, ਕਿੰਨਾ ਕੁ ਸਮਝੋ ਕਿ ਥਾਣੇ ਦੀ ਵੀ, ਕਿਉਂਕਿ ਕਾਫੀ ਬੜਾ ਅ, ਅ, ਵੱਖਰਾ ਤਰ੍ਹਾਂ ਦਾ ਕੇਸ ਹੈ, ਜੋ ਕਾਫੀ ਟਰੈਕ ਕਰਨਾ ਕਾਫੀ ਮੁਸ਼ਕਲ ਹੋ ਜਾਂਦਾ।
ਬਿਲਕੁਲ ਜੀ, ਇੱਥੇ ਥਾਣੇ ਦੀ ਟੀਮਸ ਲੱਗੀਆਂ ਸੀ, ਸਬ ਡਿਵੀਜ਼ਨ ਤੋਂ ਹੋਰ ਵੀ ਅਸੀਂ ਇਹਨਾਂ ਨੂੰ ਹੈਲਪ ਕੀਤੀ ਸੀ, ਬਟ ਅਗੇਨ ਐਸਐਚਓ ਮਕਬੂਲਪੁਰਾ ਨੇ ਇਹਦੇ 'ਚ ਬਹੁਤ ਕਰੇਜ ਔਰ ਸਵਿਫਟ ਰਿਐਕਸ਼ਨ ਕਰਦੇ ਹੋਏ ਇਹਨਾਂ ਨੂੰ ਫੜ ਲਿਆ ਜੀ।
ਮੈਮ, ਇਹ ਸੋਸ਼ਲ ਮੀਡੀਆ ਦਾ ਵੀ ਸਹਾਰਾ ਲੈਂਦੇ ਸੀ ਜਾਂ ਕਿਸੇ ਨੂੰ ਡਾਇਰੈਕਟ ਫੋਨ ਕਰਕੇ ਹੀ ਬੁਲਾਉਂਦੇ ਸੀ?
ਇਹਨਾਂ ਕੋਲ ਗੱਡੀਆਂ ਵੀ ਬਰਾਮਦ ਹੋਈਆਂ।
ਇਹ ਅਸੀਂ ਤਫਤੀਸ਼ ਵਿੱਚ ਦੇਖਾਂਗੇ, ਵਿਚਾਰਾਂਗੇ ਜੀ।
ਮੈਡਮ ਜੀ, ਪਹਿਲਾ ਆਪਰੇਸ਼ਨ ਕਿਹੜਾ ਸੀਗਾ? ਕੰਪਲੇਂਟ ਦੇ ਵੱਲੋਂ ਸੀ ਔਰ ਇਹ ਆਪਰੇਸ਼ਨ ਕਿੱਥੋਂ ਅੰਜਾਮ ਦਿੱਤਾ?
ਇਹ ਜਿਵੇਂ ਮੈਂ ਦੱਸਿਆ ਜੀ, ਜਸਪਾਲ ਸਿੰਘ ਹੈ, ਇਹ ਬਟਾਲੇ ਦੇ ਰਹਿਣ ਵਾਲੇ ਆ, ਹਾਲ ਵਾਸੀ ਟਾਂਡੇ ਦੇ ਰਹਿਣ ਵਾਲੇ ਆ। ਉਹਨਾਂ ਨੇ ਸਾਨੂੰ ਅਪਰੋਚ ਕੀਤਾ ਕਿ ਸਾਡੇ ਨਾਲ, ਮੇਰੇ ਨਾਲ ਇੰਜ ਹੋ ਗਿਆ। ਉਸ ਉਸ ਤੋਂ ਬਾਅਦ ਅਸੀਂ ਟਰੈਪ ਲਾ ਕੇ ਇਹਨਾਂ ਨੂੰ ਅਪਰੋਚ।
ਕਿਹੜੀ ਜਗ੍ਹਾ ਹੋਇਆ ਮੈਡਮ?
ਇਹ ਅਲਫਾ ਵਨ ਅਲਫਾ ਵਨ ਮਾਲ ਦੇ ਨੇੜੇ ਇੱਕ ਕਮਰੇ 'ਚ ਹੋਇਆ ਸੀ, ਕਿਸੇ ਕਮਰੇ 'ਚ ਹੋਇਆ ਸੀ ਜੀ।
ਇਹ ਹੋਟਲ ਦੇ ਵਿੱਚ ਹੋਇਆ?
ਮੈਮ, ਕਾਰਾਂ ਕਿੰਨੀਆਂ ਰਿਕਵਰ ਕੀਤੀਆਂ ਗਈਆਂ?
ਤਿੰਨ ਕਾਰਸ ਰਿਕਵਰ ਹੋਈਆਂ ਜੀ।
ਮੈਮ, ਫਿਰ ਜਿਹੜੇ ਥ੍ਰੈਟ ਕਰਦੇ ਨੇ, ਉਹ ਜਾਣਕਾਰੀ ਮਿਲੀ ਹੈ ਕਿ ਥ੍ਰੈਟ ਕਰਦੇ ਆ?
ਬਿਲਕੁਲ ਜੀ, ਜਦ ਬੰਦੇ ਦੀ ਆਬਜੈਕਸ਼ਨੇਬਲ ਫੋਟੋ ਵੀਡੀਓ ਆ ਜਾਂਦੀ ਹੈ, ਫਿਰ ਉਹਨੂੰ ਥ੍ਰੈਟ ਵੀ ਕਰਦੇ ਆ, ਉਸ ਤੋਂ ਐਕਸਟੋਰਟ ਕਰਨ ਦੀ ਕੋਸ਼ਿਸ਼ ਕਰਦੇ ਆ। ਇਹਨਾਂ ਦਾ ਇਹੀ ਮੋਡਸ ਆਪਰੈਂਡੀ ਹੈ।
ਮੈਡਮ, ਜਿਸ ਕਮਰੇ ਦੇ ਵਿੱਚ ਕੰਮ ਹੋਇਆ, ਉਹ ਕਮਰੇ ਵਾਲਿਆਂ ਤੇ ਵੀ ਕੋਈ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਬਿਲਕੁਲ ਜੀ, ਅਸੀਂ ਪਤਾ ਕਰ ਰਹੇ ਹਾਂ ਕਿਹਦਾ ਹੈ, ਜੇ ਕਿਰਾਏ ਤੇ ਲਿਆ ਹੋਇਆ ਤੇ ਕਿਹਨੇ ਲਿਆ ਹੋਇਆ, ਸਭ ਤਫਤੀਸ਼ ਦਾ ਹਿੱਸਾ ਜੀ।
ਮੈਮ, ਜਿਹੜੇ ਇਹਨਾਂ ਦੇ ਵਿਕਟਮ ਹੋਰ ਵੀ ਹੋਣਗੇ, ਉਹਨਾਂ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਮੈਡਮ ਜੀ।
ਅਸੀਂ ਕ੍ਰਾਈਮ ਨੂੰ ਟੋਲਰੇਟ ਨਹੀਂ ਕਰਾਂਗੇ ਜੀ। ਅਸੀਂ ਇਸ ਗੈਂਗ ਵਿੱਚ ਜਿੰਨੇ ਵੀ ਇੰਡੀਵਿਜੂਅਲਸ ਇਨਵੋਲਵਡ ਹੈ, ਜਿਹੜੇ ਵੀ ਇਹੋ ਜਿਹਾ ਕੰਮ ਕਰਦੇ ਆ, ਸਾਰਿਆਂ ਨੂੰ ਫੜਾਂਗੇ।